ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਹੁਣ ਦੇਖੋ ਸਾਰੀ ਤੁਸੀਂ ਵੀਡੀਓ। ਹਾਈ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਪਿੰਡ ਕਾਹਨਗੜ੍ਹ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਅੱਜ ਖੁਦ ਮੌਜੂਦਾ ਸਰਪੰਚ ਦਵਿੰਦਰ ਸਿੰਘ ਚੀਮਾ ਤੇ ਨਾਲ ਉਹਨਾਂ ਦੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਨੇ। ਇੱਕ ਥਾਈ ਦੇ ਵਿੱਚ ਨਾਰਮਲ ਇੱਕ ਇਕੱਠ ਰੱਖਿਆ ਗਿਆ, ਜਿਹਦੇ ਵਿੱਚ ਇੱਕ ਫੈਸਲਾ ਲਿਆ ਗਿਆ ਵੀ ਸੂਚਨਾ ਮਿਲੀ ਹੈ ਵੀ ਨੌਜਵਾਨ ਕਈ ਨਸ਼ਾ ਕਰਦੇ ਨੇ, ਤੇ ਉਸ ਨੂੰ ਲੈ ਕੇ ਅੱਜ ਇੱਕ ਨਾਰਮਲ ਛੋਟਾ ਜਿਹਾ ਇਕੱਠ ਰੱਖਿਆ ਗਿਆ, ਜਿਹਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਅਨਾਉਂਸਮੈਂਟ ਕਰਾਈ ਗਈ ਆ ਵੀ ਪਿੰਡ ਦੇ ਵਿੱਚ ਜੇ ਕੋਈ ਨੌਜਵਾਨ ਨਸ਼ਾ ਕਰਦਾ ਫਸ ਗਿਆ ਜਾਂ ਕੋਈ ਚੋਰੀ ਕਰਦਾ ਫਸ ਗਿਆ ਤੇ ਬਖਸ਼ਿਆ ਨਹੀਂ ਜਾਵੇਗਾ, ਪਰ ਜੇ ਕੋਈ ਨਸ਼ੇ ਦਾ ਆਦੀ ਹੋ ਚੁੱਕਿਆ ਤੇ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਨੇ ਵੀ ਭਾਈ ਉਹਦਾ ਇਲਾਜ ਕਰਵਾਇਆ ਜਾਵੇਗਾ ਸਹੀ ਢੰਗ ਨਾਲ, ਕਿਸੇ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਉਹਨੂੰ ਸਜ਼ਾ ਦਿੱਤੀ ਜਾਵੇਗੀ ਤੇ ਉਹਦਾ ਨਸ਼ਾ ਛੁਡਵਾਇਆ ਜਾਵੇਗਾ। ਅੱਗੇ ਕੀ ਗੱਲਬਾਤ ਉਹ ਵੀ ਤੁਹਾਨੂੰ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਕੀ ਤੁਹਾਨੂੰ ਸੂਚਨਾ ਮਿਲੀ ਆ ਜਾਂ ਕੋਈ ਜਾਣਕਾਰੀ ਮਿਲੀ ਆ ਵੀ ਜਿਹੜਾ ਪਿੰਡ ਦੇ ਵਿੱਚ ਨਸ਼ਾ ਰਿਹਾ ਜਾਂ ਕੋਈ ਕਰਦਾ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਤੁਸੀਂ ਇਕੱਠ ਰੱਖਿਆ?
ਇਹ ਇਕੱਠ ਕੱਲ ਸੂਚਨਾ ਮਿਲੀ ਹੈ ਮੈਨੂੰ ਪਿੰਡ ਦੇ ਵਿੱਚੋਂ ਵੀ ਪੰਜ ਸੱਤ ਜਵਾਕ ਨੇ ਮੁੰਡੇ ਮੁੰਡੇ ਦੇ, ਉਹ ਵੀ ਇੱਥੇ ਮੱਕੀ ਹੈ, ਮੱਕੀ ਦੇ ਵਿੱਚ ਵੜ ਕੇ ਨਸ਼ਾ ਕਰਦੇ ਨੇ। ਕਿਸੇ ਬੀਬੀ ਨੇ ਦੇਖਿਆ ਉਹਨਾਂ ਨੂੰ। ਅਸੀਂ ਨਾਂ ਤਾਂ ਨਹੀਂ ਜਦੋਂ ਲੈਂਦੇ, ਜੇ ਸਾਨੂੰ ਦੁਬਾਰਾ ਫਸ ਗਏ ਅਸੀਂ ਉਹਨਾਂ ਤੇ ਕਾਰਵਾਈ ਕਰਾਵਾਂਗੇ।
ਬਿਲਕੁਲ ਸਹੀ। ਸੋ ਸਾਡੇ ਨਾਲ ਨੇ ਤਰਨਜੀਤ ਸਿੰਘ ਪ੍ਰਧਾਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿਣਾ ਚਾਹੁੰਦੇ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਨਸ਼ੇ ਦਾ ਦੌਰ ਚੱਲ ਰਿਹਾ, ਸਾਨੂੰ ਵੀ ਪਤਾ ਲੱਗ ਰਿਹਾ ਹੈ ਵੀ ਨਿੱਕੇ ਨਿੱਕੇ ਜਵਾਕ ਗਾਲੇ ਜਾ ਰਹੇ ਨੇ। ਅਸੀਂ ਉਹਨਾਂ ਮਾਂ-ਬਾਪਾਂ ਨੂੰ ਹਦਾਇਤ ਕਰਦੇ ਹਾਂ ਵੀ ਅੱਜ ਲੁੱਕ ਦੇ ਵਿੱਚ ਨਾ ਰੱਖੋ ਕਿਸੇ ਨੂੰ ਵੀ। ਜੇ ਕਿਸੇ ਦਾ ਬੱਚਾ ਆਉਂਦਾ ਤਾਂ ਉਦੋਂ ਬਹੁਤ ਹਦਾਇਤਾਂ ਹੈਗੀਆਂ ਨੇ ਗੌਰਮੈਂਟ ਵੱਲੋਂ, ਨਸ਼ਾ ਛਡਾਊ ਕੈਂਪ ਲੱਗੇ ਹੋਏ ਨੇ। ਸਾਨੂੰ ਕੱਲ੍ਹ ਸਾਹਿਬ ਜੀ ਥਾਣੇਦਾਰ ਆਏ ਸੀ, ਉਹ ਕਹਿੰਦੇ ਵੀ ਜੇ ਕਿਸੇ ਦਾ ਬੱਚਾ ਖਾਂਦਾ ਨਸ਼ਾ ਤਾਂ ਸਾਨੂੰ ਦੱਸੋ, ਅਸੀਂ ਕੈਂਪ ਫ੍ਰੀ ਕੈਂਪ ਆ ਉਹਦੇ ਛੱਡਣ ਨੂੰ ਤਿਆਰ ਆ। ਜੇ ਅੱਜ ਕੋਈ ਕਿਸੇ ਦਾ ਬੱਚਾ ਨਸ਼ਾ ਕਰਦਾ, ਚਾਹੇ ਖੁਦ ਮੇਰਾ ਕਿਉਂ ਨਾ ਹੋਵੇ, ਜੇ ਮੈਂ ਅੱਜ ਗੱਲ ਲੁਕਾਊਂਗਾ ਤਾਂ ਫਿਰ ਉਹ ਗੱਲ ਸਾਹਮਣੇ ਆਉਂਦੀ ਆਉਂਦੀ ਇੱਕ ਦਿਨ। ਅਸੀਂ ਕਹਿੰਦੇ ਜੇ ਕਿਸੇ ਦਾ ਬੱਚਾ ਨਸ਼ਾ ਕਰਦਾ ਤਾਂ ਪੰਚਾਇਤ ਨੂੰ ਦੱਸਿਆ ਜਾਵੇ, ਪੰਚਾਇਤ ਫੁੱਲ ਮਦਦ ਕਰੂਗੀ ਉਹਦੀ, ਹਰ ਤੱਕ ਪੱਖੋਂ ਮਦਦ ਹੋਊਗੀ ਜਿਹੋ ਜਿਹੀ ਹੋਊਗੀ। ਅਸੀਂ ਇਹ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਪਿੰਡ ਦੇ ਵਿੱਚ ਸਾਡੇ ਵੀ ਜਿਹੜਾ ਇਹ ਬ- ਚੱਲ ਰਿਹਾ, ਪਤਾ ਲੱਗ ਰਿਹਾ ਸਾਨੂੰ ਵੀ ਕੱਲ੍ਹ ਜਿਹੜਾ ਮਾਹੌਲ ਸਾਡੇ ਪਿੰਡ 'ਚ ਹੋਇਆ ਵੀ ਕੋਈ ਬਾਹਰੋਂ ਕੋਈ ਬੰਦੇ ਆਏ ਤੇ ਨਸ਼ੇ ਲੈ ਕੇ, ਹਾਲੇ ਪੱਕਾ ਪ੍ਰੂਫ ਕੋਈ ਨਹੀਂ ਹੈਗਾ ਕਿਸੇ ਕੋਲ। ਜਾਣੀ ਕਿ ਕੱਲ੍ਹ ਸਾਨੂੰ ਇੰਨਾ ਪਤਾ ਲੱਗਿਆ ਵੀ ਮੱਕੀ ਬੈਠੇ ਕਿਤੇ ਕੋਈ ਕਿਤੇ ਮੋੜਾਂ ਦੇ ਜਿਹੜੇ ਸਾਡੇ ਮ- ਜਿਵੇਂ ਧਰਮਸ਼ਾਲਾ ਹੋ ਗਈ, ਟੈਂਕੀ ਹੋ ਗਈ, ਮੜੀਆਂ ਹੋ ਗਈਆਂ, ਐਸੀ ਬੀਸੀ ਮੜੀਆਂ ਨੇ ਸਾਡੇ, ਤੇ ਹੋਰ ਵੀ ਕਿਤੇ ਹੈਗੇ ਨੇ। ਜਿਵੇਂ ਕਿ ਸਾਡੇ ਬਾਹਲਾ ਵੱਡਾ ਨੁਕਸਾਨ ਹੋ ਰਿਹਾ ਜਿਹੜਾ ਅ, ਚੋਏ ਤੇ ਚੰਬੋ ਚੋਆ, ਉਹ ਬਾਂਸ ਨੇ ਉਹਦੇ ਵਿੱਚ, ਉਹ ਬਾਂਸਾਂ ਵਿੱਚ ਵੀ ਘਰ ਬਣਾਏ ਹੋਏ ਨੇ। ਅਸੀਂ ਹਦਾਇਤ ਵੀ ਪੁਲਿਸ ਨੂੰ ਕਰਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਸ਼ਾਮ ਨੂੰ ਸੱਤ ਕੁ ਵਜੇ, ਅੱਠ ਵਜੇ ਰੌਂਡੀ ਲਾਈ ਜਾਵੇ ਤੇ ਗੇੜਾ ਜ਼ਰੂਰ ਰੱਖਿਆ ਜਾਵੇ, ਕਿਉਂਕਿ ਜੇ ਥੋੜਾ ਜਿਹਾ ਸਾਡੇ ਮਦਦ ਕਰਨਗੇ ਮੁਲਾਜ਼ਮ ਵੀ, ਅਸੀਂ ਵੀ ਸਾਥ ਪੂਰਾ ਦੇਵਾਂਗੇ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਨਸ਼ਾ ਸਾਡੇ ਪਿੰਡ ਵੱਧਦਾ ਜਾ ਰਿਹਾ, ਜਿਸੇ ਸ਼ੱਕਾ ਸਾਨੂੰ ਪਤਾ ਲੱਗਾ ਸੀ ਵੀ ਪੂਰੀ ਗੌਰ ਕਰਾਂਗੇ ਵੀ ਕਿੱਥੋਂ ਬੰਦੇ ਕੋਈ ਦੇਣ ਆਉਂਦਾ, ਕਿੱਥੋਂ ਨਾ। ਤੇ ਅਸੀਂ ਘਰ ਘਰ ਜਾਵਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਜੇ ਕਿਸੇ ਦਾ ਬੱਚਾ ਸਾਨੂੰ ਦੱਸੋ ਜੀ। ਧੰਨਵਾਦ।
ਹਾਂਜੀ ਮੈਂਬਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਪਿੰਡ ਜੀ ਚੋਰੀ ਦੀਆਂ ਵਾਰਦਾਤਾਂ ਵੀ ਬਹੁਤ ਹੋ ਰਹੀਆਂ ਨੇ ਜੀ। ਸਾਡੇ ਇਹ ਚੋਰੀ ਕੋਈ ਹੋਰ ਨਹੀਂ ਕਰ ਰਿਹਾ, ਨਸ਼ੇ ਜਿਹੜੇ ਨਸ਼ੇ ਕਰਦੇ ਨੇ ਉਹੀ ਬੱਚੇ ਮੁੰਡੇ ਉਹੀ ਕਰ ਰਹੇ ਨੇ ਚੋਰੀਆਂ ਵੀ ਜੀ। ਤੇ ਕਈ ਗੋਲਕ ਪੱਟੇ ਗਏ ਨੇ ਧਾਰਮਿਕ ਸਥਾਨਾਂ ਤੋਂ, ਤੇ ਇਹਨਾਂ ਤੇ ਠੱਲ ਪਾਈ ਜਾਵੇ ਜੀ।
ਹਾਂ,
ਇੱਕ ਹੈ ਵੀ ਸਾਰੇ ਨੂੰ- ਪਿੰਡ ਵਾਲਿਆਂ ਨੂੰ ਬੇਨਤੀ ਹੈ ਜੀ ਮੇਰੇ ਵੱਲੋਂ ਵੀ ਇੱਕ ਧਰਮ ਸਥਾਨ ਦਾ, ਜਿਵੇਂ ਧਰਮਸ਼ਾਲਾ ਹੋ ਗਈ, ਮੰਦਿਰ ਹੋ ਗਿਆ, ਟੈਂਕੀ ਹੋ ਗਈ, ਚੋਇਆ ਹੋ ਗਿਆ, ਜੇ ਕਿਤੇ ਵੀ ਬੈਠਾ ਮਿਲ ਜਾਓ ਤਾਂ ਕਾਨੂੰਨੀ ਕਾਰਵਾਈ ਹੋਊਗੀ।
ਉਹ ਟਾਈਮ ਦੀ ਕੋਈ ਪਾਬੰਦੀ ਹੈ ਵੀ ਇੰਨੇ ਟਾਈਮ ਤੱਕ?
ਅੱਠ ਵਜੇ ਤੋਂ ਬਾਅਦ ਨਹੀਂ ਸੁੱਕ ਚਮਕੇ।
ਠੀਕ ਹੈ ਜੀ, ਅੱਠ ਵਜੇ ਤੋਂ ਬਾਅਦ ਪੰਚਾਇਤ ਦਾ ਹੁਕਮ ਹੈ ਵੀ ਕੋਈ ਇਸ ਤਰ੍ਹਾਂ ਮੋੜਾਂ ਤੇ ਨਾ ਖੜੇ ਮਿਲਣਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਂਬਰ ਸਾਹਿਬ?
ਬਸ ਇਹੀ ਬੇਨਤੀ ਹੈ ਜੀ, ਭਈ ਆਪਦੇ ਬੱਚਿਆਂ ਨੂੰ ਰੋਕੋ। ਜਿਹੜਾ ਤੁਹਾਨੂੰ ਪਤਾ ਵੀ ਸਾਡਾ ਬੱਚਾ ਨਸ਼ਾ ਕਰਦਾ, ਉਹਨੂੰ ਰੋਕ ਲਓ। ਕੱਲ ਨੂੰ ਫਿਰ ਐ ਹੋਊਗਾ ਵੀ ਅਗਲਾ ਕਹਿੰਦਾ ਜੀ ਜਨਾਨੀਆਂ ਖਿਲਾਫ ਹੋ ਜਾਂਦੀਆਂ ਨੇ, ਸਾਡਾ ਬੱਚਾ ਨਸ਼ਾ ਨਹੀਂ ਕਰਦਾ ਹੈਗਾ। ਨਸ਼ਾ ਕਰਦਾ ਹੁੰਦਾ ਤਾਂ ਅਸੀਂ ਪਹਿਲਾਂ ਦੇਖੋ ਹਦਾਇਤ ਦੇ ਰਹੇ ਹਾਂ ਵੀ ਅਗਲੇ ਨੂੰ ਭਾਈ ਆਪਣੇ ਬੱਚੇ ਨੂੰ ਸੰਭਾਲ ਲਓ। ਕੱਲ ਨੂੰ ਇਹ ਹੋਊਗਾ, ਅਹ ਨਾਲੇ ਚੁਕਾਵਾਂਗੇ, ਜੇ ਸਾਨੂੰ ਕਰਦਾ ਫਸ ਗਿਆ ਫਿਰ ਨਾਲ ਵਢਾਂਗਾ ਵੀ ਕਰਾਂਗੇ। ਬਸ ਇਹੀ ਬੇਨਤੀ ਹੈ ਜੀ।
ਹਾਂਜੀ, ਕੀ ਹਦਾਇਤ ਆ ਤੁਹਾਡੇ ਲਈ? ਤੁਸੀਂ ਦੇਖਿਆ ਕਿਸੇ ਨੂੰ ਅਹ, ਨਸ਼ਾ ਕਰਦੇ ਨੂੰ ਜਾਂ ਕੋਈ ਲੈ ਕੇ ਆਉਂਦਾ ਇਸ ਤਰ੍ਹਾਂ ਦੀ ਪਿੰਡ ਵਿੱਚ ਕੋਈ ਜਾਣਕਾਰੀ ਮਿਲ ਰਹੀ ਹੈ ਤੁਹਾਨੂੰ ਗੁਪਤ ਕੋਈ?
ਨਹੀਂ, ਸਾਨੂੰ ਗੁਪਤ ਜਾਣਕਾਰੀ ਤਾਂ ਨਹੀਂ ਕੋਈ ਮਿਲੀ ਹੈਗੀ, ਪਰ ਸਾਨੂੰ ਪਤਾ ਲੱਗ ਰਿਹਾ ਨੇ, ਸੂਚਨਾ ਮਿਲਦੀਆਂ ਨੇ, ਜਿਹੜੇ ਸਾਡੇ ਪਿੰਡ ਦੇ ਬੱਚੇ ਨੇਗੇ ਉਹੀ ਨਸ਼ਾ ਕਰ ਰਹੇ ਨੇਗੇ, ਤੇ ਤਾਂ ਕਰਕੇ ਸਾਨੂੰ ਬੱਚਿਆਂ ਤੋਂ ਹੀ ਪਤਾ ਲੱਗਦਾ ਵੀ ਨਸ਼ਾ ਕਿੱਥੋਂ ਆ ਰਿਹਾ, ਕਿੱਥੋਂ ਆ ਰਿਹਾ। ਅਸੀਂ ਉਹਨਾਂ ਤੇ ਪਾਬੰਦੀਆਂ ਲਾਵਾਂਗੇ। ਹੁਣ ਸਾਡੇ ਪਿੰਡ ਦਾ ਇਕੱਠ ਰੱਖਾਂਗੇ ਅਸੀਂ, ਇਕੱਠ ਦੇ ਵਿੱਚ ਜਿਹੜਾ ਬੰਦਾ ਨਹੀਂ ਆਊਗਾ ਅਸੀਂ ਉਹਦੇ ਘਰੇ ਆ ਕੇ ਕਾਰਵਾਈ ਕਰਾਂਗੇ ਤੇ ਨਾਲ ਕਦੇ ਉਹਦੇ ਨਹੀਂ ਖੜਾਂਗੇ ਜਿਹੜਾ ਨਸ਼ਿਆਂ ਦੇ ਨਾਲ ਚੱਲੇਗਾ। ਅਸੀਂ ਜਿਹਦੇ ਜਿਹਦੇ ਬੱਚੇ ਹੈਗੇ ਨੇ ਬੇਨਤੀ ਕਰਨੀ ਚਾਹੁੰਦੇ ਹਾਂ ਪਿੰਡ ਨੂੰ ਵੀ ਜਿਹਦੇ ਬੱਚੇ ਹੈਗੇ ਨੇ ਆਪਣੇ ਆਪ ਹੀ ਮੂਹਰੇ ਆ ਜਾਓ। ਅਸੀਂ ਉਹਨਾਂ ਨੂੰ ਚਾਹੇ ਸੈਂਟਰ ਭੇਜੀਏ ਚਾਹੇ ਕਿਤੇ ਹੋਰ ਭੇਜੀਏ, ਉਹਨਾਂ ਨੂੰ ਯਾਨੀ ਕਿ ਨਸ਼ੇ ਤੋਂ ਐਨ ਸਾਫ਼ ਕਰਾ ਕੇ ਘਰੇ ਲਿਆਵਾਂਗੇ, ਕੰਮ ਸਿਖਾ ਕੇ। ਗੌਰਮੈਂਟ ਦੀਆਂ ਬਹੁਤ ਬਹੁਤ ਸਹੂਲਤਾਂ ਨੇ ਜਿਹੜੀਆਂ ਆਪਾਂ ਯੂਜ਼ ਕਰ ਸਕਦੇ ਹਾਂ ਆਪਦੇ ਬੱਚਿਆਂ ਨੂੰ। ਕਈ ਵਾਰੀ ਆਪਾਂ ਨਸ਼ਾ ਕਰਦਾ ਹੁੰਦਾ ਬੱਚਾ, ਆਪਾਂ ਕਹਿ ਦਿੰਦੇ ਨਹੀਂ ਸਾਡਾ ਮੁੰਡਾ ਨਹੀਂ ਕਰਦਾ, ਬਹੁਤ ਗੱਲਾਂ ਹੋ ਜਾਂਦੀਆਂ ਨੇ ਬਾਅਦ ਚੋਂ। ਜੇ ਆਪਾਂ ਲੁਕੋ ਰੱਖਾਂਗੇ ਤਾਂ ਆਪਦੇ ਆਪ ਨੂੰ ਹੀ ਗੱਲ ਤੇ ਦਾਤੀ ਵੱਜਣ ਵਾਲੀ ਗੱਲ ਹੋ ਜਾਂਦੀ ਆ।
ਇਹ ਬਿਲਕੁਲ ਗੱਲ ਸੱਚ ਹੈ ਜੀ, ਕਹਿਣ ਦਾ ਭਾਵੇਂ ਜੇ ਕੋਈ ਬਿਮਾਰੀ ਹੋਵੇ ਡਾਕਟਰ ਨੂੰ ਨਹੀਂ ਦੱਸਦੇ, ਬਿਮਾਰੀ ਜ਼ਿਆਦਾ ਵੱਧ ਜਾਂਦੀ ਆ। ਸੋ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਸੰਦੇਸ਼ ਆ ਸਾਰੀਆਂ ਪੰਚਾਇਤਾਂ ਨੂੰ ਪੰਜਾਬ ਦੇ ਵਿੱਚ ਵੀ ਜੇ ਕਿਤੇ ਕੋਈ ਨਸ਼ਾ ਕਰਦਾ ਉਹਨੂੰ ਤੁਰੰਤ ਸਾਨੂੰ ਦੱਸੋ, ਅਸੀਂ ਉਹਦਾ ਨਸ਼ਾ ਛੁਡਵਾਵਾਂਗੇ ਤੇ ਜਦੋਂ ਨਸ਼ਾ ਛੱਡ ਕੇ ਉਹਨੂੰ ਨੌਕਰੀ ਵੀ ਦੇਵਾਂਗੇ। ਇਸ ਕਰਕੇ ਤੁਹਾਡੇ ਬੱਚੇ ਦੀ ਜਿਹੜੀ ਜ਼ਿੰਦਗੀ ਉਹ ਬਚ ਸਕਦੀ ਹੈ, ਤਾਂ ਕਰਕੇ ਬੇਨਤੀ ਆ ਜ਼ਰੂਰ ਦੱਸੋ।
ਇਕੱਠ ਰੱਖਿਆ ਜੀ ਸਾਰੇ ਪਿੰਡ ਦਾ, ਅਸੀਂ ਲੌਸਮੈਂਟ ਵੀ ਕਰਾਵਾਂਗੇ ਜੀ। ਸਰਪੰਚ ਸਾਹਿਬ ਖੜੇ ਨੇ, ਅਸੀਂ ਸਾਰਿਆਂ ਮੀਟਿੰਗ ਕੀਤੀ, ਸਾਰੇ ਮੈਂਬਰ ਖੜੇ ਨੇ। ਅਸੀਂ ਕੱਲ੍ਹ ਨੂੰ ਸਵੇਰੇ ਅੱਠ ਵਜੇ ਦਾ ਇਕੱਠ ਹੈ ਜੀ। ਜੋ ਵੀ ਆਪਦੇ ਬੱਚੇ ਬਾਰੇ ਪ੍ਰਤੀ ਕੋਈ ਗੱਲ ਕਰਨਾ ਚਾਹੁੰਦਾ ਹੋਵੇ ਤਾਂ ਸਾਨੂੰ ਇਕੱਠ ਦੇ ਵਿੱਚ ਆ ਕੇ ਦੱਸ ਸਕਦਾ, ਨਹੀਂ ਦੱਸ ਸਕਦਾ ਸਰਪੰਚ ਸਾਹਿਬ ਨੂੰ ਦੱਸ ਸਕਦਾ। ਇਸ ਦੇ ਵੀ ਮਦਦ ਹੋਊਗੀ ਵੀ ਆਪਾਂ ਪਿੰਡ ਦੇ ਵਿੱਚ ਇੱਕ ਇਹ ਸੁਧਾਰ ਕਰਨਾ ਆਪਣੇ ਪਿੰਡ ਦਾ, ਵੀ ਆਪਣੇ ਪਿੰਡ 'ਚ ਕੋਈ ਗਲਤ ਕੰਮ ਨਾ ਹੋਵੇ।
ਤੁਸੀਂ ਸਾਰੀ ਗੱਲਬਾਤ ਸੁਣੀ ਆ। ਜੋਰ ਟੀਵੀ ਨਿਊਜ਼ ਤੋਂ ਕਰਮਜੀਤ ਕੱਤਰ ਦੀ ਰਿਪੋਰਟ।
ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ ਵੀਡੀਓ ਨੂੰ। ਸੋ ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੋਵੇ ਤਾਂ ਵੱਧ ਤੋਂ ਵੱਧ ਜਿਹੜਾ ਸਕਰੀਨ ਤੇ ਥੱਲੇ ਨੰਬਰ ਚੱਲ ਰਿਹਾ, ਇਸ ਤੇ ਤੁਸੀਂ ਵੀਡੀਓ ਭੇਜ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।